ਮੈਂ ਬੋਲਦਾ ਨਾ ਬੋਲਦਾ ਆਜ਼ਾਦ ਸੰਘਰਸ਼ ਕਮੇਟੀ ਨਿਰਭੈ ਸਿੰਘ ਟਾਲੇ ਕੇ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਹਰਜਿੰਦਰ ਸਿੰਘ ਟਾਂਡਾ, ਕਿਰਤੀ ਕਿਸਾਨ ਮੋਰਚਾ ਰੋਪੜ ਵੀਰ ਸਿੰਘ ਵੜਵਾਲਾ, ਕਿਸਾਨ ਕਿਸਾਨ ਕਮੇਟੀ ਦੁਆਬਾ ਹਰਬੰਸ ਸਿੰਘ ਸੰਘਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਕਿਸਾਨ ਸੰਘਰਸ਼ ਕਮੇਟੀ ਕਮਲਵੀਰ ਸਿੰਘ ਪੰਨੂ, ਦੁਆਬਾ ਕਿਸਾਨ ਕਮੇਟੀ।
ਪਈ ਆ। ਬਾਹਰ ਬੰਦ ਕਰਕੇ ਮੈਂ ਇੱਕ ਹੀ ਬਣਾ।
ਪਹਿਲਾਂ ਪ੍ਰਧਾਨਗੀ ਬਾਰੇ ਦੱਸ ਦਿਓ ਉਗਰਾਹਾਂ।
ਪ੍ਰੈਸ ਵਾਲੇ ਸਾਥੀਓ,
ਮੈਂ ਇੱਕ ਮਿੰਟ ਬੋਲਦਾ ਜੀ।
ਜੀ ਸਰ। ਸਰ ਹਾਂਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ?
ਸਾਥੀਓ, ਅੱਜ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸਾਡੀ ਰੱਖੀ ਗਈ ਹੈ ਇੱਥੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਟੋਹਾਣਾ ਤੇ ਮੋਗਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਰੈਲੀਆਂ ਹੋ ਰਹੀਆਂ ਨੇ, ਉਹਨਾਂ ਦੀ ਤਿਆਰੀ ਦੇ ਸੰਬੰਧ ਵਿੱਚ ਹੋਰ ਜਿਹੜੀਆਂ ਭਖਦੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਅੱਜ ਕੀਤੀ ਜਾ ਰਹੀ ਹੈ। ਅੱਜ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਸਾਥੀ joginder singh ugraha ਤੇ ਰੁਲਦੂ ਸਿੰਘ ਜੀ ਮਾਨਸਾ, ਹਰਦੇਵ ਸਿੰਘ ਜੀ ਰਾਈਆਂ ਵਾਲਾ, ਹਾਂ ਸੁਖਦੇਵ ਸਿੰਘ ਜੀ ਰਾਈਆਂ ਵਾਲਾ, ਬਲਦੇਵ ਸਿੰਘ ਨਿਹਾਲਗੜ੍ਹ, ਚਾਰ ਸਾਥੀਆਂ ਦੀ ਪ੍ਰਧਾਨਗੀ ਹੇਠ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ। ਜਿਹੜੇ ਨਿਰਣੇ ਲਏ ਨੇ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਉਗਰਾਹਾਂ ਸਾਹਿਬ ਆਪਣੀ ਗੱਲ ਰੱਖਣ।
ਇੱਕ ਮਿੰਟ ਜੀ। ਜੀ ਸਰ।
ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਸਾਡੀ ਗੱਲ ਸੁਣਨ ਆਏ ਹੋ। ਅਸੀਂ ਅੱਜ ਪੰਜਾਬ ਦੀਆਂ ਸੰਯੁਕਤ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਨੇ ਦੋ ਪ੍ਰੋਗਰਾਮ ਦਿੱਤੇ ਹੈ। ਸੰਯੁਕਤ ਮੋਰਚਾ ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ ਤੇ ਇੱਕ ਟੋਹਾਣੇ ਦੇ ਵਿੱਚ 4 ਤਰੀਕ ਨੂੰ ਯਾਨੀ ਕੱਲ੍ਹ ਨੂੰ ਮਹਾਪੰਚਾਇਤ ਕਰ ਰਹੇ ਹਾਂ। ਦੂਜੀ ਅਸੀਂ ਮੋਗੇ ਦੇ ਵਿੱਚ ਇੱਕ ਮਹਾਪੰਚਾਇਤ ਕਰ ਰਹੇ ਹਾਂ ਬਹੁਤ ਵੱਡੀ। ਇਹ ਦੋਨੇ ਮਹਾਪੰਚਾਇਤਾਂ ਜਿਹੜਾ ਇੱਕ ਨਵਾਂ ਡਰਾਫਟ ਭੇਜਿਆ ਕੇਂਦਰ ਨੇ ਸਟੇਟਾਂ ਨੂੰ 25 ਨਵੰਬਰ ਨੂੰ, ਉਹਨੂੰ ਰੱਦ ਕਰਾਉਣ ਦੀ ਖਾਤਰ, ਕਿਉਂਕਿ ਉਹ ਉਹੀ ਹੈ ਜਿਹੜੇ ਪਹਿਲਾਂ ਕਾਲੇ ਕਾਨੂੰਨ ਆਏ ਸੀ, ਦੂਜੇ ਉਹ ਟੇਢੇ ਢੰਗ ਨਾਲ ਉਹ ਸਟੇਟਾਂ ਰਾਹੀਂ ਸਰਕਾਰ ਉਹਨੂੰ ਲਾਗੂ ਕਰਾਉਣ ਵਾਸਤੇ ਤਾਹੂ ਹੈ, ਉਹਨੂੰ ਰੱਦ ਕਰਾਉਣ ਦੀ ਖਾਤਰ ਅਸੀਂ ਇਹ ਪ੍ਰੋਗਰਾਮ ਦਿੱਤੇ ਨੇ। ਦੂਜਾ ਇਹ ਹੈ ਵੀ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹਨਾਂ ਨੂੰ ਤੇ ਅੱਥਰੂ ਗੈਸ ਦੇ ਗੋਲੇ ਮਾਰੇ ਨੇ, ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ, ਦਿੱਲੀ ਜਾਣ ਤੋਂ, ਉਹਨਾਂ ਦੇ ਜਮਹੂਰੀ ਹੱਕ ਨੂੰ ਕੁਚਲਿਆ, ਉਹ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੀ ਨਿੰਦਾ ਕਰਦੇ ਹਾਂ। ਤੀਜਾ ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਅੱਜ ਮੇਰੇ ਖਿਆਲ 'ਚ 38ਵਾਂ 39ਵਾਂ ਦਿਨ ਹੈ ਤੇ ਉਹਨੂੰ ਸਰਕਾਰ ਉਹਦੀ ਗੱਲ ਨਹੀਂ ਸੁਣ ਰਹੀ, ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ ਤੇ ਸੁਪਰੀਮ ਕੋਰਟ ਨੂੰ ਮੂਹਰੇ ਲਾਇਆ ਹੋਇਆ। ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਜੋ ਰੋਲ ਸੀ ਉਹ ਕਰ ਰਿਹਾ ਹੈ, ਉਹ ਕੇਂਦਰ ਸਰਕਾਰ ਨੂੰ ਨਹੀਂ ਇਸ਼ਾਰਾ ਕਰ ਰਿਹਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋ, ਤੇ ਸਟੇਟ ਦੇ ਦਬਾਅ ਦੇ ਰਿਹਾ ਪੰਜਾਬ ਗੌਰਮੈਂਟ ਤੇ ਵੀ ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਜਾਣੀ ਨਾ ਹਰਿਆਣਾ ਸਰਕਾਰ ਨੂੰ ਨਾ ਹੀ ਕੇਂਦਰ ਸਰਕਾਰ ਨੂੰ।
ਸੋ ਕੋਰਟ ਇਹ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨਦੇ ਭਾਈ, ਗਰੰਟੀ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਜਾਂ ਤੁਸੀਂ ਇਹਨਾਂ ਦੀ ਜੇ ਮੀਟਿੰਗ ਸੱਦਦੇ ਨੇ, ਉਹ ਮੀਟਿੰਗ ਦੀ ਗੱਲ ਕਰਦੇ ਨੇ, ਤਾਂ ਮੀਟਿੰਗ ਗੱਲ ਕਰਨ ਵਾਸਤੇ ਕੇਂਦਰ ਨੂੰ ਕੀ ਸਮੱਸਿਆ ਹੈ? ਜਾਣੀ ਇਹ ਗੈਰ ਜ਼ਿੰਮੇਵਾਰੀ ਜਿਹੜੀ ਕਾਰਵਾਈ ਹੋ ਰਹੀ ਹੈ, ਕੇਂਦਰ ਸਰਕਾਰ ਬਿਲਕੁਲ ਚੁੱਪ ਹੈ ਤੇ ਉਹਦੀ ਜਗ੍ਹਾ ਤੇ ਸੁਪਰੀਮ ਕੋਰਟ ਬੋਲ ਰਿਹਾ ਹੈ। ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਦੋ ਪ੍ਰੋਗਰਾਮ ਕਰ ਰਹੇ ਹਾਂ ਤੇ ਅਗਲੇ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਦੇਖਾਂਗੇ, ਹਾਲਤਾਂ ਮੁਤਾਬਕ ਫੈਸਲਾ ਲੈਣ ਦੀ ਸੋਚ ਰਹੇ ਹਾਂ ਅਸੀਂ। ਅਗਲੀ ਮੀਟਿੰਗ ਅਸੀਂ ਫਿਰ ਸੋਚ ਕੇ ਕੋਈ ਐਲਾਨ ਕਰਾਂਗੇ ਤੇ ਇਹਨਾਂ ਤੇ ਅਸੀਂ ਲੜਾਈ ਵਿੱਢੀ।
ਸਰ,
ਸਾਨੂੰ ਸਾਰਿਆਂ ਨੂੰ ਬੋਲਣ,
ਹਾਂ,
ਇੱਕ ਮਿੰਟ, ਬਾਅਦ ਸੋ ਕੁਐਸਚਨ ਬਾਅਦ ਚ ਕਰਨੇ ਆ ਸਾਰੇ ਚ।
ਸਾਨੂੰ ਸਾਰਿਆਂ ਨੂੰ ਬੋਲਣ। ਦੋ ਵੱਡੇ ਪ੍ਰੋਗਰਾਮ ਅਸੀਂ ਕਰ ਰਹੇ ਹਾਂਗੇ। ਇੱਕ ਤਰ੍ਹਾਂ ਸਮਝ ਲਓ ਜਿਹੜਾ andolan ਚੱਲ ਰਿਹਾ ਹੈ ਉਹਦੀ ਹਮਾਇਤੀ ਹੈ, ਚਾਹੇ ਅਸੀਂ ਪੰਜਾਬ 'ਚ ਵੱਡੇ ਇਕੱਠ ਕਰ ਰਹੇ ਹਾਂ ਚਾਹੇ ਲੜ ਰਹੇ ਹਾਂ। ਅਸੀਂ ਦੋਸ਼ੀ ਸਮਝਦੇ ਹਾਂ ਹਰਿਆਣਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ। ਉਹ ਮਤਲਬ ਉੱਧਰ ਸਾਡੀਆਂ ਕੋਰਟਾਂ ਵੀ ਉੱਧਰ ਮੂੰਹ ਨਹੀਂ ਕਰਦੀਆਂ, ਉਹ ਕੱਲਾ ਪੰਜਾਬ ਸਰਕਾਰ ਕੰਨੀ ਮੂੰਹ ਰੱਖਦੀਆਂ। ਅਸੀਂ ਕਹਿੰਦੇ ਹਾਂ ਉਹ ਸੈਂਟਰ ਤੇ ਦਬਾਅ ਪਾਉਣ, ਸੈਂਟਰ ਉਸ ਕਿਸਾਨਾਂ ਦੀ ਗੱਲ ਸੁਣੇ। ਇੱਕ ਡੱਲੇਵਾਲ ਸਾਹਿਬ ਨੇ ਬਹੁਤ ਵਧੀਆ ਵੱਡੀ ਗੱਲ ਕਹੀ ਹੈ, ਉਹ ਕਹਿੰਦਾ ਵੀ ਜੇ ਸਰਕਾਰ ਸਾਡੇ ਨਾਲ ਸੈਂਟਰ ਗੱਲਬਾਤ ਸ਼ੁਰੂ ਕਰ ਲੇ ਤਾਂ ਮੈਂ ਮੈਡੀਕਲ ਲੈ ਸਕਦਾ। ਇਹ ਆਈ ਆ ਸਾਰੇ ਬਸ ਵੀ ਸਰਕਾਰ ਮਤਲਬ ਉਹਦੇ ਨਾਲ ਗੱਲਬਾਤ, ਸਰਕਾਰ ਦਾ ਕੀ ਭਾਰ ਲੱਗਦਾ? ਗੱਲਬਾਤ ਤੇ ਸੱਦੇ ਸੈਂਟਰ ਸਰਕਾਰ ਤੇ ਸਾਡਾ ਸਾਥੀ ਮੈਡੀਕਲ ਲਵੇ, ਉਹਦੀ ਜਾਨ ਬਚੇ। ਅਸੀਂ ਸਾਰਾ ਮੋਰਚਾ ਸਾਡਾ ਪੂਰਾ ਚਿੰਤਾ ਦੇ ਵਿੱਚ ਆ ਵੀ ਡੱਲੇਵਾਲ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਸੈਂਟਰ ਸਰਕਾਰ ਨੂੰ ਉਹਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਇਹ ਤੇ ਸਾਡਾ ਸਾਰਾ ਜ਼ੋਰ ਲੱਗਿਆ। ਅਗਲੀ ਗੱਲ, ਪੰਜਾਬ ਸਰਕਾਰ ਨਹਿਰਾਂ ਪੱਕੀਆਂ ਕਰ ਰਹੀ ਹੈ ਥੱਲਿਓਂ। ਜੇ ਨਹਿਰਾਂ ਪੱਕੀਆਂ ਹੋਣਗੀਆਂ ਧਰਤੀ ਦੇ ਵਿੱਚ ਪਾਣੀ ਨਹੀਂ ਜਾਣਾ, ਥੱਲਾ ਪਾਣੀ ਹੋਰ ਥੱਲੇ ਥੱਲੇ ਜਾਣਾ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਕੋਈ ਨਹਿਰਾਂ ਪੱਕੀਆਂ ਕਰਨ ਦੀ ਲੋੜ ਨਹੀਂ, ਨਾ ਲਾਮਾ ਤੋਂ ਨਾ ਕਿਤੋਂ ਹੋਰ, ਉਹ ਕੱਚੀਆਂ ਚੱਲਣੀਆਂ ਚਾਹੀਦੀਆਂ। ਜੇ ਕੱਚੀਆਂ ਨਹਿਰਾਂ ਚੱਲਣਗੀਆਂ, ਜਿਹੜੇ ਬੋਰ ਸਾਡੇ ਉਹਦੇ ਲਵੇ ਲੱਗੇ ਹੁੰਦੇ ਨੇ ਤਾਂ ਉਹਦਾ ਸਾਡਾ ਪਾਣੀ ਵਧੀਆ ਹੁੰਦਾ, ਤੇ ਜੇ ਪੱਕੇ ਹੋ ਕੇ ਮੁੜ ਕੇ ਉਹ ਪਾਣੀ ਲੱਗਣਾ ਹੀ, ਉਹਦੀ ਅਸੀਂ ਨਿਖੇਧੀ ਕਰਦੇ ਹਾਂ।
ਸਾਥੀਓ,
ਕੇਂਦਰ ਸਰਕਾਰ ਤੋਂ ਅਸੀਂ ਰੱਦ ਕਰਾ ਕੇ ਆਏ ਸਾਂ, ਉਹਨੂੰ ਟੇਢੇ ਢੰਗ ਨਾਲ ਸਟੇਟਾਂ ਦੇ ਪਾ ਕੇ ਜਿਹੜੀ ਕੇਂਦਰ ਸਰਕਾਰ ਦਬਾਅ ਬਣਾ ਰਹੀ ਆ, ਉਹ ਜਿਹੜੀ ਸਟੇਟਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਇਹ ਕਾਨੂੰਨ ਰੱਦ ਕਰਕੇ ਤੇ ਕੇਂਦਰ ਸਰਕਾਰ ਨੂੰ ਘਲਾਇਆ ਜਾਵੇ ਤੇ ਜਿਹੜੀ ਖੇਤੀ ਨੀਤੀ ਆ ਉਹ ਕਿਸਾਨਾਂ ਦੇ ਹੱਕ ਵਿੱਚ ਤਿਆਰ ਕੀਤੀ ਜਾਵੇ, ਕਿਉਂਕਿ ਖੇਤੀ ਜਿਹੜੀ ਆ ਇੱਕ ਅਰਥਚਾਰਾ ਇੱਕ ਜਿਹੜਾ ਚੱਲਦਾ, ਕਿਉਂਕਿ ਜੇ ਕਿ ਖੇਤੀ ਦਾ ਕਾਨੂੰਨ ਗਲਤ ਬਣੂਗਾ ਤੇ ਇਹ ਕਿਸਾਨ ਜਿਹੜੇ ਆ ਬਹੁਤ ਮੰਦਭਾਗੀ ਜਾਣਗੇ। ਇਸ ਕਰਕੇ ਸੰਘਰਸ਼ ਵੱਡੇ ਕਰਨੇ ਪੈਣਗੇ ਤੇ ਇਸ ਨਾਲ ਜਿਹੜਾ ਖੇਤੀ ਕਾਨੂੰਨ ਆ ਇਹਨੂੰ ਰੱਦ ਕੀਤਾ ਜਾਵੇ।
ਇਹ ਮੀਡੀਆ ਕਰਮੀਆਂ ਦਾ ਜਿਹਨੇ ਵੱਡੀ ਗਿਣਤੀ 'ਚ ਤੁਸੀਂ ਆਏ ਹੋ, ਇਸ ਲਈ ਸੰਯੁਕਤ ਕਿਸਾਨ ਮੋਰਚੇ ਦੀ ਪ੍ਰੈਜ਼ੀਡੀਅਮ ਵੱਲੋਂ ਤੁਹਾਡਾ ਬਹੁਤ ਜੀ ਆਇਆਂ, ਧੰਨਵਾਦ। ਮੇਰੇ ਤੋਂ ਪਹਿਲਾਂ ਸਾਥੀ ਉਗਰਾਹਾਂ ਜੀ ਨੇ ਗੱਲ ਕੀਤੀ ਹੈ ਕਿ ਅਸੀਂ ਜਿਹੜੀਆਂ ਦੋ ਮਹਾਪੰਚਾਇਤਾਂ ਕਰ ਰਹੇ ਹਾਂ ਟੋਹਾਣੇ ਦੇ ਵਿੱਚ, ਉਹ ਪੂਰਾ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ। ਉਹਦੀ ਤਿਆਰੀ ਦੇ ਸੰਬੰਧ ਵਿੱਚ ਹੀ ਅੱਜ ਦੀ ਮੀਟਿੰਗ ਰੱਖੀ ਹੈ। ਟੋਹਾਣਾ ਰੈਲੀ ਦੇ ਵਿੱਚ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਹਿੱਸੇ ਦੇ ਲੋਕ ਸਾਡੇ ਸ਼ਾਮਲ ਹੋਣਗੇ, ਬਾਕੀ ਹਰਿਆਣੇ ਦੇ ਸਾਥੀ। ਔਰ ਜਿਹੜੀ ਮੋਗਾ ਦੇ ਵਿੱਚ ਹੋ ਰਹੀ ਹੈ, ਸਮੁੱਚੇ ਪੰਜਾਬ ਦੇ ਉਸ ਤੋਂ ਹੋ ਰਹੀ ਹੈ ਐਂਗਲ ਤੋਂ। ਇੱਥੇ ਬੜੀ ਤਿਆਰੀ ਹੈ ਜਿਹੜੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। 6 ਤਰੀਕ ਨੂੰ ਪ੍ਰਬੰਧਕੀ ਕਮੇਟੀ ਤੇ ਪ੍ਰੈਸ ਕਮੇਟੀ ਦੀ ਮੋਗਾ ਦੇ ਵਿੱਚ ਅਸੀਂ ਹੰਗਾਮੀ ਮੀਟਿੰਗ ਸੱਦ ਲਈ ਹੈ। ਤੇ ਇਹਦੇ ਕਿਉਂ ਕੀਤੀਆਂ ਜਾ ਰਹੀਆਂ ਨੇ, ਉਹ ਜਿਹੜਾ ਕੁਝ ਦੱਸਿਆ jagjit singh dallewal ਜੀ ਦਾ ਜਿਹੜਾ ਮਰਨ ਵਰਤ ਨੂੰ ਲੈ ਕੇ ਸਰਕਾਰ ਨੇ ਆਪਣੇ ਆਪ ਨੂੰ ਪਾਸਾ ਵੱਟਿਆ ਹੋਇਆ ਕੇਂਦਰ ਨੇ, ਔਰ ਹਰਿਆਣਾ ਵੀ ਇੱਕ ਤਰ੍ਹਾਂ ਨਾਲ ਬੜੀ ਕੀਤਾ ਹੈ। ਇਹਦੇ ਵਿੱਚ ਜਿਹੜਾ ਸਾਡਾ ਮਾਨਯੋਗ ਸੁਪਰੀਮ ਕੋਰਟ ਹੈ, ਉਹ ਜਿਹੜਾ ਰੋਲ ਨਿਭਾ ਰਿਹਾ ਕੇਂਦਰ ਸਰਕਾਰ ਦਾ, ਉਹਨਾਂ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ। ਉਹ ਜਿਵੇਂ ਕਿ ਮੰਨਿਆ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ ਵੀ ਕਿ ਕਿਸਾਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਇਸ ਲਈ ਉਹਨਾਂ ਨੂੰ ਡਾਇਰੈਕਸ਼ਨ ਜਿਹੜਾ ਹੈ ਕੇਂਦਰ ਸਰਕਾਰ ਨੂੰ ਕੱਢਣੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਉੱਤੇ ਡੱਲੇਵਾਲ ਸਾਹਿਬ ਨਾਲ ਗੱਲ ਕਰੇ ਤੇ ਉਹਨਾਂ ਦਾ ਜਿਹੜਾ ਅਨਸ਼ਨ ਹੈ ਤਾਂ ਕਿ ਉਹਨਾਂ ਦੀ ਜਾਨ ਹੈ ਜਿਹੜੀ ਉਹ ਬਚਾਈ ਜਾ ਸਕੇ, ਔਰ ਜਿਹੜੀਆਂ ਦੂਸਰੀਆਂ ਰਹਿੰਦੀਆਂ andolan ਵੇਲੇ ਦੀਆਂ ਰਹਿੰਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਕਰਜ਼ਾ ਮਾਫੀ ਦੀ ਮੰਗ ਹੈ, ਉਹਨੂੰ ਵੀ ਵਿਚਾਰਿਆ ਜਾਵੇ, ਉਹਦੇ ਤੇ ਕੋਈ ਫੈਸਲਾ ਜਿਹੜਾ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਰਲ ਕੇ ਲੈਣ। ਇਹ ਸਾਡੀਆਂ ਮੰਗਾਂ ਨੇ। ਔਰ ਲਖੀਮਪੁਰ ਖੀਰੀ ਦਾ ਜਿਹੜੇ ਸਾਡੇ ਦੋਸ਼ੀ ਨੇ ਅਜੇ ਟੈਨੀ ਮਿਸ਼ਰਾ ਤੇ ਅਸੀਸ ਮਿਸ਼ਰਾ, ਉਹਨਾਂ ਨੂੰ ਵੀ ਬਣਦੀ ਸਜ਼ਾ ਦਿਵਾਉਣ ਦੇ ਵਿੱਚ ਕੋਰਟਾਂ ਜਿਹੜੀਆਂ ਹੈਗੀਆਂ ਨੇ ਡਿਲੇ ਹੋ ਰਿਹਾ ਹੈ, ਇਸ ਲਈ ਉਹ 'ਤੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਔਰ ਅਗਲੀ ਗੱਲ ਜਿਹੜੀ ਹੈਗੀ ਹੈ ਮਾਨਸਾ ਸਾਹਿਬ ਨੇ ਕੀਤੀ ਹੈ ਪਾਣੀਆਂ ਦੇ ਨੂੰ ਲੈ ਕੇ, ਜਿਹੜਾ ਸਰਹੰਦ ਕਨਾਲ ਸਿਸਟਮ ਹੈ ਉਹਦੇ ਆਲੇ ਦੁਆਲੇ ਜਿਹੜੀ ਹੈ ਕੰਕਰੀਟ ਦੀਆਂ ਕੰਧਾਂ ਉਸਾਰੀਆਂ ਜਾ ਰਹੀਆਂ ਨੇ, ਉਹਦੇ ਗਾਹਾਂ ਸਿਸਟਮ ਦੇ ਨਾਲ 5 ਉਹਦੀਆਂ ਬ੍ਰਾਂਚਾਂ ਨੇ, ਸਾਰੇ ਪੰਜਾਬ ਦੇ ਵਿੱਚ ਉਹਦਾ ਜਾਲ ਫੈਲਿਆ ਹੋਇਆ, ਲੱਖਾਂ ਟਿਊਬਵੈੱਲ ਜਿਹੜੇ ਹੈਗੇ ਨੇ ਉਹਦੇ ਕਿਨਾਰਿਆਂ 'ਤੇ ਲੱਗੇ ਹੋਏ ਨੇ। ਜੇਕਰ ਉਹ ਇਸ ਤਰ੍ਹਾਂ ਪੱਕਾ ਹੋ ਜਾਣਗੇ, 10% ਜਿਹੜਾ ਰੀਚਾਰਜਿੰਗ ਜ਼ਮੀਨ ਦੇ ਵਿੱਚ ਹੋਣਾ ਉਹ ਖਤਮ ਹੋ ਜਾਏਗਾ ਤੇ ਉਹ ਟਿਊਬਵੈੱਲ ਨੇ ਜਿਹੜੇ ਉਹ ਬੇਅਸਰ ਹੋ ਜਾਣਗੇ, ਸੁੱਕ ਜਾਣਗੇ। ਇਸ ਲਈ ਕਿਸਾਨਾਂ ਦਾ ਤਾਂ ਨੁਕਸਾਨ ਹੋਣਾ ਹੀ ਹੈ, ਪੰਜਾਬ ਦੇ ਅਰਥਚਾਰੇ ਦਾ ਵੀ ਨੁਕਸਾਨ ਹੋਣਾ ਹੈ। ਇਸ ਲਈ ਕਿਸਾਨ ਮੋਰਚੇ ਦੀ ਪੰਜਾਬ ਦੀ ਮੰਗ ਹੈ ਕਿ ਉਹ ਜਿਹੜਾ ਕਾਰਵਾਈ ਹੈ ਉਹਨੂੰ ਤੁਰੰਤ ਰੋਕਿਆ ਜਾਵੇ ਤੇ ਇਹੋ ਜਿਹੀ ਕਾਰਵਾਈ ਜੋ ਕਿਸਾਨੀ ਦਾ ਨੁਕਸਾਨ ਕਰਦੀ ਆ ਉਹ ਤੋਂ ਬਿਲਕੁਲ ਉਹਨੂੰ ਬੰਦ ਕੀਤਾ ਜਾਵੇ। ਔਰ ਅਗਲੀ ਜਿਹੜੀ ਗੱਲ ਹੈਗੀ ਆ, ਜੋ ਇਹ ਨਵਾਂ ਖੇਤੀ ਮਾਰਕੀਟਿੰਗ ਦਾ ਜਿਹੜਾ ਖਰੜਾ ਹੈ, ਉਹ ਖਰੜਾ ਜਿਹੜਾ ਉਹਦਾ ਖਰੜਾ ਹੈ ਉਹਨੂੰ ਵੀ ਰੱਦ ਕੀਤਾ ਜਾਵੇ। ਸਾਡੀ ਮੰਗ ਹੈ ਕਿ ਪੰਜਾਬ ਸਰਕਾਰ ਉਸ ਖਰੜੇ ਨੂੰ ਰੱਦ ਕਰੇ, ਔਰ ਕਿਉਂਕਿ ਖੇਤੀ ਦਾ ਵਿਸ਼ਾ ਹੈ, ਕੇਂਦਰ ਦਾ ਨਹੀਂ ਹੈਗਾ, ਪੰਜਾਬ ਦਾ ਖੇਤੀ ਪੰਜਾਬ ਰਾਜਾਂ ਦਾ ਵਿਸ਼ਾ ਹੈ। ਇਹ ਜਿਹੜਾ ਪੰਜਾਬ ਸਰਕਾਰ ਹੈ ਜਾਂ ਪੰਜਾਬ ਅਸੈਂਬਲੀ ਦੇ ਵਿੱਚ ਇਹ ਮਤਾ ਪਾਸ ਕਰੇ ਕਿ 23 ਫਸਲਾਂ ਤੇ ਜਿਹੜੀ ਹੈ ਪੰਜਾਬ ਸਰਕਾਰ ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਫਾਰਮੂਲਾ ਹੈ C2 + 50% ਉਹਦੇ ਆਧਾਰ ਤੇ ਇਹ ਕਾਨੂੰਨ ਬਣਾਵੇ ਕਿ ਕੋਈ ਵੀ ਪ੍ਰਾਈਵੇਟ ਪਲੇਅਰ ਜਾਂ ਕੇਂਦਰ ਸਰਕਾਰ ਵੀ ਖਰੀਦੇ, ਕਿਉਂਕਿ ਖਰੀਦਣਾ ਉਹਨੇ ਹੈ, ਉਹ ਇਸ ਤੋਂ ਘੱਟ ਨਹੀਂ ਖਰੀਦੂਗੀ। ਸੋ ਜੇਕਰ ਇਹ ਮੰਗਾਂ ਪੰਜਾਬ ਸਰਕਾਰ ਨਹੀਂ ਕਰੂਗੀ ਤਾਂ ਵੀ ਸਾਡਾ ਰੁਖ ਪੰਜਾਬ ਸਰਕਾਰ ਦੀ ਵੱਲ ਵੀ ਹੋਏਗਾ। ਹੁਣ ਮੈਂ ਤੁਹਾਡੇ ਸਾਹਮਣੇ
ਭਾਰਤ ਸਰਕਾਰ ਨਾਲ ਕੋਈ ਰਾਬਤਾ ਬਣਿਆ, ਕੋਈ ਗੱਲਬਾਤ?
ਆਪ ਦਾ ਬਸ ਇੱਕ ਸਾਡੇ ਸਾਥੀ ਥੋੜਾ ਜਿਹਾ
ਕੁਝ ਕੋਈ
ਹੈਂ।
ਹਾਈ ਪਾਵਰ ਕਮੇਟੀ।
ਭਾਰਤ ਸਰਕਾਰ ਦੇ ਨਾਲ ਕੋਈ ਰਾਬਤਾ ਕੁਝ ਹੈਗਾ, ਕੋਈ ਮੀਟਿੰਗਾਂ ਹੋ ਰਹੀਆਂ ਕਿਸੇ ਸਰਕਾਰ ਦੇ ਅਧਿਕਾਰੀਆਂ ਨਾਲ ਕੁਝ ਇੱਦਾਂ ਦੀ?
ਦੇਖੋ, ਭਾਰਤ ਸਰਕਾਰ ਨੇ ਅਜੇ ਤੱਕ ਬਿਲਕੁਲ ਮੂੰਹ ਹੀ ਨਹੀਂ ਖੋਲ੍ਹਿਆ ਕਿਸੇ ਨਾਲ ਮੀਟਿੰਗ ਕਰਨ ਦੀ। ਜਾਣੀ ਉਹ ਜਿਹੜੇ ਮੋਰਚੇ 'ਚ ਬੈਠੇ ਸਾਥੀ, ਉਹ ਤਾਂ ਮੰਗ ਕਰ ਰਹੇ ਨੇ ਸਾਡੇ ਨਾਲ ਗੱਲ ਕਰੋ ਤੁਸੀਂ, ਅੱਧੀ ਰਾਤ ਤੋਂ ਅਸੀਂ ਆਵਾਂਗੇ, ਪਰ ਨਾ ਸੰਯੁਕਤ ਮੋਰਚੇ ਨਾਲ ਚਲੋ ਉਹਨਾਂ ਨੇ ਕਿਸੇ ਵੀ ਜਥੇਬੰਦੀ ਨਾਲ ਅਜੇ ਤੱਕ ਗੱਲ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਤਾਂ ਸੁਪਰੀਮ ਕੋਰਟ ਤੇ ਸਾਰੀ ਗੱਲ ਸੁੱਟੀ ਹੋਈ ਹੈ ਕਿ ਸੁਪਰੀਮ ਕੋਰਟ ਜੋ ਸਾਨੂੰ ਕਹੂਗਾ ਅਸੀਂ ਤਾਂ ਉਹ ਕਰਾਂਗੇ, ਤੇ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੈ ਤੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਤੇ ਸੁਪਰੀਮ ਕੋਰਟ ਨੂੰ ਇਹ ਦਿਸ਼ਾ ਨਿਰਦੇਸ਼ ਦੇਣੇ ਚਾਹੀਦੇ ਨੇ ਆਪਣੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਉਹਨਾਂ ਨਾਲ ਰਾਬਤਾ ਕਰੋ ਤੇ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੀ
ਆ ਰਾਸ਼ਟਰਪਤੀ
ਸਰ, ਜ਼ਿੰਮੇਵਾਰੀ ਕਿਸ ਤਰ੍ਹਾਂ ਨਿਭਾਓਗੇ?
ਮੰਗ।
ਬਾਰਡਰਾਂ ਤੱਕ ਹੀ ਸੀਮਿਤ ਰਹਿ ਗਏ ਕਿਸਾਨ, ਬਾਰਡਰਾਂ ਤੋਂ ਅੱਗੇ ਜਾਣ ਨਹੀਂ ਦਿੱਤਾ, ਚਾਹੇ ਉਹ ਹਰਿਆਣਾ ਬਾਰਡਰ ਹੋਵੇ ਚਾਹੇ ਦਿੱਲੀ, ਅੱਗੇ ਤਾਂ ਜਾਣ ਨਹੀਂ ਦਿੰਦੇ
ਥੋੜਾ ਜਿਹਾ ਗੱਲ 'ਚ ਫਰਕ ਰਹੇਗਾ। ਅਸੀਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ ਸੀ ਸਾਡੇ ਮੋਰਚੇ ਨੇ ਵੀ ਰਾਸ਼ਟਰਪਤੀ ਇੱਕ ਸਭ ਤੋਂ ਵੱਡਾ ਅਹੁਦਾ ਹੈਗਾ, ਉਹ ਸਾਨੂੰ ਸਮਾਂ ਦੇਵੇ। ਹਜੇ ਤੱਕ ਰਾਸ਼ਟਰਪਤੀ ਨੇ ਸਾਨੂੰ ਸਮਾਂ ਨਹੀਂ ਦਿੱਤਾ। ਸਾਨੂੰ ਇਹ ਲੱਗਦਾ ਵੀ ਸਰਕਾਰ ਸਾਡੇ ਨਾਲ ਗੱਲਬਾਤ ਤੋਂ ਟਾਲਾ ਵੱਟ ਰਹੀ ਹੈਗੀ। ਰਾਸ਼ਟਰਪਤੀ ਦਾ ਜੇ ਕਹਿ ਦਈਏ ਇੱਕ ਦੇਸ਼ ਦਾ ਮੁੱਖ ਆਗੂ ਹੈਗਾ, ਕਿਉਂ ਨਹੀਂ ਸਾਨੂੰ ਸਮਾਂ ਦਿੱਤਾ? ਇਸ ਗੱਲ ਤੇ ਅਸੀਂ ਰੋਸ ਵੀ ਪ੍ਰਗਟਾਉਂਦੇ ਹੈਗੇ। ਅਗਲੀ ਗੱਲ ਸਵਾਲ ਕਰ ਰਿਹਾ।
ਸਰ, ਡੱਲੇਵਾਲ ਸਾਹਿਬ ਦੀ ਜਾਨ ਨੂੰ ਕਹਿੰਦੇ ਖਤਰਾ ਲਗਾਤਾਰ, ਡਾਕਟਰ ਵੀ ਇਹ ਗੱਲ ਨੂੰ ਲੈ ਕੇ ਕਹਿੰਦੇ ਚਿੰਤਾ ਪ੍ਰਗਟਾ ਰਹੇ ਨੇ, ਕਿਸ ਤਰ੍ਹਾਂ ਜਿਹੜਾ ਕੀਤਾ ਜਾਵੇ?
ਹਾਂਜੀ, ਦੇਖੋ, ਬਿਲਕੁਲ ਇਹ ਠੀਕ ਹੈ ਕਿ 39 38 ਦਿਨ ਹੋ ਗਏ ਤੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਤਾਂ ਬਣਿਆ ਹੀ ਹੋਇਆ ਹੈ, ਪਰ ਇਹਦੇ ਸਬੰਧ ਦੇ ਵਿੱਚ ਜਿੰਨਾ ਕੁ ਸਾਡੀਆਂ ਜਥੇਬੰਦੀਆਂ ਕਰ ਸਕਦੀਆਂ ਨੇ ਸੰਯੁਕਤ ਮੋਰਚੇ ਦੀਆਂ, ਉਹ ਤੁਹਾਡੇ ਸਾਹਮਣੇ ਬੈਠੀਆਂ ਨੇ। ਇਹਨਾਂ ਨੇ ਆਲ ਇੰਡੀਆ ਦਾ ਵੀ ਇਹਦੇ 'ਚ ਸਾਰਾ ਅਗਵਾਈ ਹੈ। ਅਸੀਂ ਟੋਹਾਣਾ ਦੇ ਵਿੱਚ ਇੱਕ ਮਹਾਪੰਚਾਇਤ ਰੱਖ ਰਹੇ ਹਾਂ, ਸਾਰਾ 25 ਕਿਲੋਮੀਟਰ ਹੈ ਖਨੌਰੀ ਤੋਂ, ਔਰ ਦੂਸਰੀ ਪੰਜਾਬ ਦੀ ਵੱਡੀ ਮਹਾਪੰਚਾਇਤ ਅਸੀਂ ਮੋਗਾ ਦੇ ਵਿੱਚ ਰੱਖ ਰਹੇ ਹਾਂ। ਇਹ ਉਹਨਾਂ ਦੀ ਸਿੰਪਥੀ ਦੇ ਵਿੱਚ ਔਰ ਸਰਕਾਰ ਨੂੰ ਇਹ ਕਹਿਣ ਵਾਸਤੇ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਪੰਜਾਬ ਸਰਕਾਰ ਤੇ ਨਾ ਸਿੱਟੇ, ਨਾ ਸੁਪਰੀਮ ਕੋਰਟ ਉਹਦੀ ਕੇਂਦਰ ਦੀ ਵਕਾਲਤ ਕਰੇ, ਉਹ ਸਿੱਧਾ ਡਾਇਰੈਕਟ ਕਰੇ ਕੇਂਦਰ ਸਰਕਾਰ ਨੂੰ ਕਿ ਡੱਲੇਵਾਲ ਸਾਹਿਬ ਨਾਲ ਗੱਲ ਵੀ ਕਰੋ ਤੇ ਉਹਨਾਂ ਦਾ ਅਨਸ਼ਨ ਹੈ, ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਕੇ ਉਹ ਤੁਰੰਤ ਦੂਰ ਕੀਤਾ ਜਾਵੇ। ਇਸ ਤੇ ਅਸੀਂ ਲਗਾਤਾਰ ਪਹਿਰਾ ਦੇ
ਸਰ, ਜਿਸ ਤਰ੍ਹਾਂ ਮੋਰਚਾ 1 ਚੱਲਿਆ ਸੀ ਕਿਸਾਨਾਂ ਦਾ, ਉਸ ਤਰ੍ਹਾਂ ਦੀ ਕੋਈ ਪਲੈਨਿੰਗ ਕੀਤੀ ਜਾ ਰਹੀ ਹੈ? ਕਿਉਂਕਿ ਸਿੱਧਾ ਭਾਰਤ ਸਰਕਾਰ ਨਾਲ ਤੁਹਾਡੀ ਜਿਹੜੀ ਹੈ ਫਾਈਟ ਹੈਗੀ ਹੈ, ਉਸ ਤਰ੍ਹਾਂ ਕੋਈ ਗੱਲਬਾਤ ਚੱਲ ਰਹੀ ਤੁਹਾਡੀ?
ਦੇਖੋ, ਜਿੱਡੀ ਵੱਡੀ ਫਾਈਟ ਹੈ ਭਾਰਤ ਸਰਕਾਰ ਦੇ ਨਾਲ, ਓਡੀ ਵੱਡੀ ਏਕਤਾ ਦੀ ਲੋੜ ਹੈ। ਇਸ ਗੱਲ ਤੇ ਸਾਡਾ ਲਗਾਤਾਰ ਜ਼ੋਰ ਹੈ।
ਏਕਤਾ ਹੈਗੀ ਸਾਰਿਆਂ 'ਚ ਲੱਗਦਾ?
ਏਕਤਾ ਅਸੀਂ ਦੇਖੋ, ਏਕਤਾ ਜੇ ਅਸੀਂ ਪ੍ਰਯਾਸ ਨੇ ਜਿਹੜੇ ਯਤਨ ਨੇ ਉਹ ਅਸੀਂ ਕਰਦੇ ਰਹਿੰਦੇ ਹਾਂ।
ਦੱਸ
ਅਸੀਂ ਉਹਨਾਂ ਨੂੰ ਚਿੱਠੀਆਂ ਵੀ ਕੱਢੀਆਂ ਨੇ ਸਾਥੀਆਂ ਨੇ, ਇੱਕ ਰਾਊਂਡ ਸਾਡਾ ਗੱਲਬਾਤ ਦਾ ਚੱਲਿਆ, ਪਹਿਲਾਂ ਦੋ ਰਾਊਂਡ ਚੱਲੇ ਨੇ, ਚਿੱਠੀਆਂ ਹੁੰਦੀਆਂ ਰਹੀਆਂ ਨੇ ਇੱਧਰ, ਪਰ ਇਹ ਕਿਸੇ ਕਿਨਾਰੇ ਨਹੀਂ ਲੱਗ ਸਕੀ ਕਿਉਂਕਿ ਹਾਲਤਾਂ ਹੋਰ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ। ਹੁਣ ਤਾਂ ਨਹੀਂ ਬਹੁਤ ਸਾਰਾ ਜੇ ਮੀਡੀਆ ਦੇ ਵਿੱਚ ਜੋ ਇੰਟਰਵਿਊ ਵਗੈਰਾ ਆਉਂਦੀਆਂ ਨੇ, ਉਹਨਾਂ ਦੇ ਵਿੱਚ ਇਹ ਬਣਾਇਆ ਹੋਇਆ ਵੀ ਜਥੇਬੰਦੀਆਂ ਦੇ ਕਿਸਾਨਾਂ ਜਥੇਬੰਦੀਆਂ ਇੱਕ ਦੂਜੇ ਦੇ ਵਰਸਸ ਬਣਾਈਆਂ ਹੋਈਆਂ ਨੇ। ਕੇਂਦਰ ਸਰਕਾਰ ਜਨੀ ਮੁੱਖ ਨਿਸ਼ਾਨਾ ਹੋਣਾ ਚਾਹੀਦਾ, ਰਾਜ ਸਰਕਾਰ ਵੀ ਨਿਸ਼ਾਨੇ ਤੇ ਹੋਣੀ ਚਾਹੀਦੀ ਹੈ ਤੇ ਸਾਨੂੰ ਇਹ ਸੰਭਾਵਨਾ ਕਦੇ ਨਹੀਂ ਛੱਡਣੀ ਚਾਹੀਦੀ। ਜੇ ਸੰਯੁਕਤ ਮੋਰਚੇ ਦੀ ਸਮਝ ਹੈ, ਆਲ ਇੰਡੀਆ ਸੰਯੁਕਤ ਮੋਰਚੇ ਦੀ ਸਮਝ ਹੈ ਇਹ ਸਮਝ ਹੈ ਕਿ ਅਸੀਂ ਏਕਤਾ ਕਰਨੀ ਹੈ ਹਰ ਹਾਲਤ 'ਚ, ਇਹ ਸੰਭਵ ਬਣਾਉਣ ਦੀ ਖਾਤਰ ਜਿਹੜਾ ਵੀ ਪ੍ਰਯਾਸ ਯਤਨ ਕਰਨਾ ਉਹ ਅਸੀਂ ਕਰਾਂਗੇ, ਅਸੀਂ ਅੱਗੇ ਵੀ ਕਰਾਂਗੇ, ਪਹਿਲਾਂ ਵੀ ਕਰਦੇ ਹਾਂ।
ਸਾਡਾ ਜਿਹੜੀ 6 ਮੈਂਬਰ ਕਮੇਟੀ ਹੈ ਸੰਯੁਕਤ ਕਿਸਾਨ ਮੋਰਚਾ ਆਲ ਇੰਡੀਆ ਦੀ, ਉਹ ਲਗਾਤਾਰ ਇਸ ਪ੍ਰਯਾਸ ਦੇ ਵਿੱਚ ਹੈ ਕਿ ਇਸ ਏਕਤਾ ਮੋਰਚੇ ਦੇ ਵਿੱਚ ਬਰੋਡਰ ਏਕਤਾ ਹੋਣੀ ਚਾਹੀਦੀ ਹੈ। ਸਾਡੇ ਮੋਰਚੇ ਦੀ ਵੀ ਪੂਰੀ ਪੱਕੀ ਰਾਏ ਹੈ, ਜਿੰਨਾ ਚਿਰ ਸਾਰਾ ਮੋਰਚਾ ਬਰੋਡਰ ਏਕਤਾ ਪਹਿਲਾਂ ਵਾਂਗੂ ਨਹੀਂ ਕਰਦਾ ਤਾਂ ਕੇਂਦਰ ਸਰਕਾਰ ਤੋਂ ਮਸਲਿਆਂ ਨੂੰ ਹੱਲ ਕਰਵਾਉਣਿਆ ਦਿੱਕਤ ਆ।
ਸਰ, ਮਹਾਪੰਚਾਇਤ
ਕਮੀਆਂ ਕਿੱਥੇ ਨੇ? ਕਿਤੇ ਨਾ ਕਿਤੇ ਐਰੋਗੈਂਸੀ ਹੈਗੀ ਆ ਕਿਸਾਨ ਜਥੇਬੰਦੀਆਂ 'ਚ, ਦੂਸਰੀਆਂ 'ਚ ਜਾਂ ਤੁਹਾਡੇ ਵੀ, ਜਿਹੜਾ ਇੱਕ ਨਹੀਂ ਹੋ ਰਹੇ, ਕਾਰਨ ਕੀ ਨੇ, ਕੀ ਕਾਰਨ ਮੰਨਦੇ ਹੋ?
ਦੇਖੋ, ਇਹ ਜੇ ਤੱਕ ਕਿਸੇ ਨੂੰ ਇਸ਼ੂਆਂ ਦੇ ਉੱਤੇ ਸਮਝ ਦੀ ਗੱਲ ਹੈ, ਕਿਸੇ ਕੋਈ ਮੁੱਦੇ ਨੂੰ ਕਿਸੇ ਤਰ੍ਹਾਂ ਅੰਗਦਾ, ਕੋਈ ਮੁੱਦੇ ਨੂੰ ਛੋਟਾ ਅੰਗਦਾ, ਕੋਈ ਵੱਡਾ ਅੰਗਦਾ, ਕੋਈ ਇਹ ਸਰਕਾਰ ਦੀ ਤਾਕਤ ਨੂੰ ਆਪਦੇ ਕੱਦ ਦੇ ਮੁਤਾਬਕ ਸਮਝਦਾ, ਕੋਈ ਸਰਕਾਰ ਦੀ ਤਾਕਤ ਨੂੰ ਵੱਡੀ ਅੰਗਦਾ। ਇਸ ਕਰਕੇ ਅਸੈਸਮੈਂਟਾਂ ਦਾ ਫਰਕ ਹੈ, ਹਰ ਇੱਕ ਬੰਦੇ ਦਾ ਇਸ਼ੂ ਕਿੱਡਾ ਹੈ ਤੇ ਉਹ ਕਿੰਨਾ ਸਮਾਂ ਲਊਗਾ। ਅਸੀਂ ਭਾਰਤ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਤਾਂ ਐਮਐਸਪੀ ਮਿਲਦੀ ਹੈ, ਅਸੀਂ ਐਮਐਸਪੀ ਬਚਾਉਣ ਦੀ ਲੜਾਈ ਲੜ ਰਹੇ ਹਾਂ, ਪਰ ਦੂਜੀਆਂ ਸਟੇਟਾਂ ਦੇ ਵਿੱਚ ਤਾਂ ਐਮਐਸਪੀ ਲੈਣ ਦੀ ਲੜਾਈ ਹੈ। ਉਹ ਲੜਾਈ ਹੈ ਜਿਹੜੀ ਐਮਐਸਪੀ ਲੈਣ ਦੀ ਲੜਾਈ ਹੈ, ਉਹ ਬਹੁਤ ਵੱਡੀ ਲੜਾਈ ਹੈ। ਗਰੰਟੀ ਕਾਨੂੰਨ ਦੀ ਲੜਾਈ ਉਦੋਂ ਵੀ ਅੱਗੇ ਵੱਡੀ ਲੜਾਈ ਹੈ। ਇਹ ਤਾਂ ਭਾਰਤ ਦੀ ਸਾਰੇ ਦੀ ਹੋ ਜੂਗੀ। ਯਾਨੀ ਅਜੇ ਤਾਂ ਬਹੁਤ ਸਾਰੀਆਂ ਸਟੇਟਾਂ ਨੇ ਜਿਹੜੀਆਂ ਐਮਐਸਪੀ ਲਾਗੂ ਕਰਾਉਣ ਦੀ ਖਾਤਰ ਮੈਦਾਨ 'ਚ ਨਹੀਂ ਆਈਆਂ, ਉਹਨਾਂ ਸਾਰਿਆਂ ਨੂੰ ਨਾਲ ਲਏ ਬਗੈਰ ਭਾਰਤ ਪੱਧਰ ਦਾ ਇਹ ਅੰਦੋਲਨ ਬਣੇ ਤਾਂ ਸਾਰੀਆਂ ਜਥੇਬੰਦੀਆਂ ਇਕਜੁੱਟ ਹੋਣ ਤਾਂ ਕਿ ਲੋਕਾਂ ਦਾ ਸਮਰਥਨ ਮਿਲੇ, ਫਿਰ ਇਹ ਸਰਕਾਰ ਨੂੰ ਝੁਕਾਇਆ ਜਾ ਸਕਦਾ।
ਹਰਿਆਣਾ ਨੇ ਲਾਗੂ ਕਰਤੀਆਂ ਨੇ ਐਮਐਸਪੀ ਸਾਰੀਆਂ ਫਸਲਾਂ ਤੇ, ਕੀ ਕਹਿਣਾ ਚਾਹੋਗੇ?
ਕਹਿਣ ਨਾਲ ਥੋੜ੍ਹਾ ਲਾਗੂ ਹੋ ਜਾਂਦੀਆਂ ਨੇ ਯਾਰ, ਕਿਸੇ ਨੇ ਕਹਿ
ਕਾਨੂੰਨ ਬਣਾਊਗਾ।
ਉਹ ਤਾਂ ਐਵੇਂ ਲੋਕਾਂ ਦੇ ਵਿੱਚ ਭਰਮ ਪੈਦਾ ਕਰਨ ਵਾਸਤੇ
ਦੇਖੋ, ਪਹਿਲਾਂ ਭਗਵੰਤ ਮਾਨ ਸਰਕਾਰ ਨੇ ਕਿਹਾ ਮੈਂ ਮੂੰਗੀ ਤੇ ਐਮਐਸਪੀ ਦੇਊਂਗਾ, ਦੇਤੀ। ਮੱਕੀ ਤੇ ਐਮਐਸਪੀ ਕਿਹਾ ਸੀ, ਦੇ ਮਿਲ ਗਈ? ਨਹੀਂ, ਕਹਿਣ ਨਾਲ ਨਹੀਂ ਹੁੰਦਾ। ਕਹਿਣ ਦਾ ਤਾਂ ਇਹ ਐਮਐਸਪੀ ਆਪਾਂ ਜਿਹੜਾ ਐਮਐਸਪੀ ਕੇਂਦਰ ਸਰਕਾਰ ਲਾਉਂਦੀ ਹੈ ਉਹ ਸਾਰੇ ਭਾਰਤ ਵਾਸਤੇ ਲਾਉਂਦੀ ਹੈ। ਭਾਰਤ 'ਚ ਹੁੰਦਾ ਐਮਐਸਪੀ ਲਾਗੂ ਤਾਂ ਹੁੰਦੀ ਨਹੀਂ। ਆਹ ਦੋ ਸਟੇਟਾਂ ਨੇ ਜਿਹੜੀਆਂ ਲੜ ਕੇ ਲੈ ਰਹੀਆਂ ਨੇ, ਭਾਰਤ ਪੰਜਾਬ ਤੇ ਹਰਿਆਣਾ। ਇਹ ਤਾਂ ਦੋ ਸਟੇਟਾਂ ਬਚਾਉਣ ਦੀ ਖਾਤਰ ਲੜ ਰਹੀਆਂ ਨੇ ਵੀ ਇਹ ਬਚੇ, ਗਾਂਹ ਗਰੰਟੀ ਕਾਨੂੰਨ ਬਣੇ। ਅਜੇ ਭਾਰਤ ਦੀਆਂ ਕਿੰਨੀਆਂ ਸਟੇਟਾਂ, ਮੈਂ ਦੁਹਰਾਉਣਾ ਤੁਹਾਨੂੰ ਗੱਲ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਐਮਐਸਪੀ ਕੀ ਹੁੰਦੀ ਹੈ।
ਸਰ ਇੱਕ ਤਾਜ਼ਾ
ਸਰ, ਭਾਜਪਾ ਦੇ ਆਗੂ ਕਹਿ ਰਹੇ ਨੇ, ਉਹ ਕਹਿੰਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ, ਕਹਿੰਦੇ ਪੰਜਾਬ 'ਚ ਸਾਡੇ ਮੰਤਰੀ ਆਏ ਸੀ ਤਿੰਨ, ਵੀ ਆਪਾਂ ਪੰਜ ਫਸਲਾਂ ਤੇ ਕਿਹਾ ਸੀ ਐਮਐਸਪੀ ਦੇ ਦਾਂਗੇ, ਕਹਿੰਦੇ ਪਰ ਗੱਲਬਾਤ ਕਰਨ ਨੂੰ ਤਿਆਰ ਨਹੀਂ ਨੇ ਕਿਸਾਨ। ਤੁਹਾਡਾ ਕੀ ਕਹਿਣਾ ਸਰ? ਕਹਿੰਦੇ ਜੇ ਗੱਲਬਾਤ ਕਰਨਗੇ ਤਾਂ ਹੀ ਰਾਹ ਨਿਕਲੂਗਾ ਕੋਈ ਨਾ।
ਅਤੇ ਉਹ ਜਿਹੜੀ ਉਹ ਗੱਲ ਕਹਿੰਦੇ ਨੇ ਪੰਜ ਫਸਲਾਂ ਤੇ ਦੇ ਦਿਆਂਗੇ, ਉਹ ਤਾਂ ਇੱਕ ਕੰਟਰੈਕਟ ਕਰਨ ਵਾਸਤੇ ਕਹਿੰਦੇ ਸੀ ਕੁਝ ਏਜੰਸੀਆਂ ਨਾਲ, ਜਿਵੇਂ ਨਬਾਰਡ ਹੈ, ਮਾਰਕਫੈਡ ਜਾਂ ਇਸ ਤਰ੍ਹਾਂ ਦੀਆਂ ਕੇਂਦਰੀ ਏਜੰਸੀਆਂ ਨੇ, ਉਹਨਾਂ ਨਾਲ ਕੰਟਰੈਕਟ ਕਰਨ ਵਾਸਤੇ। ਉਹ ਕੰਟਰੈਕਟ ਸਾਲ ਬਾਅਦ, 2 ਸਾਲ ਬਾਅਦ ਜਾਂ ਇਹ ਸਰਕਾਰ ਜਦੋਂ ਜਾਊਗੀ ਉਸੇ ਬਾਅਦ ਟੁੱਟ ਜਾਊ। ਐਮਐਸਪੀ ਦਾ ਉਹਦੇ 'ਚ ਕੋਈ ਪ੍ਰੋਵੀਜ਼ਨ ਨਹੀਂ ਦੇਣ ਦਾ, ਇਸ ਲੋਕਾਂ ਨੂੰ ਭਰਮ ਫੈਲਾ ਰਹੇ ਨੇ। ਐਮਐਸਪੀ ਤਾਂ ਦੇਣੀ ਹੈ ਤਾਂ ਜੋ ਅਸੀਂ ਐਮਐਸਪੀ, ਸਰਕਾਰ ਅੱਜ ਇਹ ਵੀ ਕਹਦੇ ਵੀ ਅਸੀਂ ਐਮਐਸਪੀ ਦਿੰਦੇ ਹਾਂ, ਐਮਐਸਪੀ ਕੋਈ ਉਹਨਾਂ ਦੇ ਕਹੇ ਤੋਂ ਨਹੀਂ ਹੁੰਦੀ। ਜੇ ਫਰਜ਼ ਕਰੋ ਉਹ ਕਹਿ ਦੇਣ ਇਹ 'ਤੇ ਖਰਚਾ ਆਉਂਦਾ 900 1800 ਤੁਹਾਨੂੰ ਦਿੰਦੇ ਹਾਂ, ਅਸੀਂ ਤਾਂ 2200 ਦੇ ਰਹੇ, 2.5 ਗੁਣਾ ਦੇ ਰਹੇ ਹਾਂ, 2 ਦੀ ਬਜਾਏ 1.5 ਦੀ ਬਜਾਏ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਵਾਮੀਨਾਥਨ ਕਮਿਸ਼ਨ ਦਾ ਫਾਰਮੂਲਾ ਹੈ ਉਹਦਾ C2 plus 50%, ਉਹਦੇ ਆਧਾਰ ਤੇ ਹੀ ਜੇ ਕੋਈ ਐਮਐਸਪੀ ਮਿਲੂਗੀ ਅਸੀਂ ਉਹਨੂੰ ਪ੍ਰਵਾਨ ਕਰਾਂਗੇ। ਔਰ ਦੇਸ਼ ਦੇ ਵਿੱਚ ਤਾਂ ਕਿਤੇ ਲਾਗੂ ਨਹੀਂ। ਪੰਜਾਬ ਦੀ ਤਾਂ ਜਿਵੇਂ ਉਗਰਾਹਾਂ ਸਾਹਿਬ ਨੇ ਦੱਸਿਆ, ਸਾਡੀ ਤਾਂ ਮੰਗ ਹੈ ਵੀ ਇਸ ਜਿਹੜੀ ਐਮਐਸਪੀ ਹੈ, ਸਾਡੇ ਪਾਣੀ ਘਟਦਾ ਜਾ ਰਿਹਾ, ਇੱਥੇ ਦੂਸ਼ਿਤ ਹੁੰਦਾ ਜਾ ਰਿਹਾ, ਜ਼ਹਿਰੀਲਾ ਹੁੰਦਾ ਜਾ ਰਿਹਾ ਔਰ ਪਾਵਰ ਬਿਜਲੀ ਦੀ ਵਰਤੋਂ ਵੱਧ ਹੋ ਰਹੀ ਹੈ। ਇਸ ਲਈ ਇਹਦੀ ਡਿਵਰਸੀਫਿਕੇਸ਼ਨ ਕਰਕੇ 23 ਫਸਲਾਂ ਤੇ ਉਸੇ ਨੂੰ ਵੰਡ ਦਿੱਤਾ ਜਾਵੇ, ਸਾਰੀਆਂ ਫਸਲਾਂ ਤੇ ਮਿਲੇ ਕਿਸਾਨ ਨੂੰ। ਜਿਹੜੇ ਇਲਾਕੇ 'ਚ ਜਿਹੜੀ ਫਸਲ ਦੀ ਜ਼ਰੂਰਤ ਹੈ ਜਾਂ ਉੱਥੇ ਹੋ ਸਕਦੀ ਹੈ, ਸੰਭਵ ਹੈ, ਵੱਧ ਹੋਊਗੀ, ਉਹ ਅਗਲਾ ਉਗਾ ਸਕਦਾ ਤਾਂ ਉਹ ਮਿਲੇ।
ਬਸ ਠੀਕ ਹੈ।
ਸਰ, ਇੱਕ ਲਾਸਟ ਸਵਾਲ ਹੈ ਜੀ, ਦਲਜੀਤ ਦੋਸਾਂਝ ਲੈ ਕੇ ਬੜੀ ਕੰਟਰੋਵਰਸੀ, ਪ੍ਰਧਾਨ ਮੰਤਰੀ ਮਿਲ ਕੇ ਆਇਆ ਵਾ, ਉਸ ਨੂੰ ਲੈ ਕੇ ਬੜੀ ਕੰਟਰੋਵਰਸੀ, ਕਿਸਾਨਾਂ ਦੇ ਹੱਕ ਤੇ ਕਹਿੰਦੇ ਗੱਲ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਕੁਛ ਸਾਡੇ ਵਾਸਤੇ ਤਾਂ ਕੋਈ ਮਾਇਨਾ ਨਹੀਂ ਹੈਗਾ।
ਉਹ ਤਾਂ ਅਸੀਂ ਕਹਿੰਦੇ ਵੀ ਜਿਹੜਾ ਗਾਇਕ ਨੇ ਉਹਦੇ ਕੋਲ ਤਾਂ ਪ੍ਰਧਾਨ ਮੰਤਰੀ ਕੋਲ ਸਮਾਂ ਹੈਗਾ ਇੱਕ ਬੰਦੇ ਵਾਸਤੇ। ਜਿਹੜੇ ਇੰਨੇ ਕਿਸਾਨ ਲੜ ਰਹੇ ਨੇ, ਚਾਹੇ ਸਾਡੇ ਸਾਥੀ ਮੋਰਚਿਆਂ ਲੜ ਰਹੇ ਨੇ, ਚਾਹੇ ਅਸੀਂ ਲੜ ਰਹੇ ਹਾਂ, ਮਜ਼ਦੂਰ ਲੜ ਰਹੇ ਨੇ, ਮੁਲਾਜ਼ਮ ਲੜ ਰਹੇ ਨੇ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਕੋਲੇ ਕੋਈ ਸਮਾਂ ਨਹੀਂ ਤੇ ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ ਨਹੀਂ।
ਹਾਂ, ਡੱਲੇਵਾਲ ਨੂੰ ਮਿਲਣ ਦਾ ਕੋਈ ਸਮਾਂ ਨਹੀਂ।
ਡੱਲੇਵਾਲ ਤਾਂ ਇਹੀ ਕਹਿੰਦਾ ਮੇਰੀ ਤੁਸੀਂ ਗੱਲਬਾਤ ਚਲਾਓ, ਮੈਂ ਮਤਲਬ ਮੈਡੀਕਲ ਦਵਾਈ ਲੈ ਲੂੰਗਾ। ਹਜੇ ਤੱਕ ਗੱਲਬਾਤ ਨਹੀਂ ਚਲਾਈ। ਐਦੂ ਮਾੜਾ ਕੋਈ ਪ੍ਰਧਾਨ ਮੰਤਰੀ ਹੋਊਗਾ? ਇੱਕ ਬੰਦੇ ਨੂੰ 40 ਦਿਨ ਹੋ ਗਏ ਮਰਨ ਵਾਸਤੇ ਬੈਠਾ ਹੈਗਾ, ਉਹ ਕਹਿੰਦਾ ਮੇਰੇ ਨਾਲ ਤੁਸੀਂ ਗੱਲ ਚਲਾਓ, ਮੈਂ ਮੈਡੀਕਲ ਲੈ ਲੂੰਗਾ, ਮੇਰਾ ਦੂਜਾ ਸੰਘਰਸ਼ ਚੱਲਦਾ ਰਹੂਗਾ। ਉਹ ਗਾਇਕ ਨਾਲ ਤਾਂ ਮੀਟਿੰਗ ਕਰ ਲਈ, ਮੈਂ ਪੰਜਾਬੀਆਂ ਨੂੰ ਖੁਸ਼ ਕਰ ਦੂੰ।
ਚਲੋ ਕੋਈ।
ਐ ਪੰਜਾਬੀ ਖੁਸ਼ ਨਹੀਂ ਹੁੰਦੇ ਹੁੰਦੇ। ਉਹਨਾਂ ਮਤਲਬ ਕਿ ਜੇ ਕਰਨੀ ਤਾਂ ਸਾਡੇ ਨਾਲ ਜਿਹੜੇ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨਾਲ ਗੱਲ ਕਰਨ।
Thank you.
ਧੰਨਵਾਦ।